ਦੋਸਤੋ ਵੀਰੇ, ਮੈਂ ਤੁਹਾਡਾ ਆਪਣਾ ਵੀਰ ਸਿੰਘ ਵੀਰਾ, ਪਿੰਡ ਪੀਰ ਮੁਹੰਮਦ ਤੋਂ। ਆ ਦੇਖੋ, ਮੈਂ ਅੱਜ ਆ ਜੀਰੇ ਵਾਲੀ ਸੜਕ ਤੇ ਪਹੁੰਚਿਆ ਵਾਂ, ਜਿੱਥੇ ਕੱਲ੍ਹ ਵੀ ਅੱਗ ਲੱਗੀ ਸੀ ਤੇ ਉਸ ਤੋਂ ਪਹਿਲਾਂ ਇੱਕ ਦਿਨ ਲੱਗੀ ਸੀਗੀ। ਤੇ ਇੱਥੇ ਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਜਿਹੜੇ ਵਿਚਾਰੇ ਜਿਨ੍ਹਾਂ ਨੂੰ ਛੇ ਮਹੀਨੇ ਆਸ ਸੀਗੀ ਕਣਕ ਦੀ ਵੀ ਸਾਡੀ ਕਣਕ ਪੱਕੂਗੀ ਤੇ ਅਸੀਂ ਆਪਣੇ ਕਾਰੋਬਾਰ ਗਾਂਹ ਕਰਾਂਗੇ, ਗਾਂਹ ਤੋਰਾਂਗੇ, ਪਰ ਉਹਨਾਂ ਦੀਆਂ ਜਿਹੜੀਆਂ ਆਸਾਂ ਸੀਗੀਆਂ ਉਹ ਵਿਚਾਰਿਆਂ ਦੀਆਂ ਵਿੱਚੇ ਰਹਿ ਗਈਆਂ। ਆ ਤੁਸੀਂ ਵੇਖ ਸਕਦੇ ਹੋ, ਜਿਹੜੀ ਬਹੁਤ ਭਿਆਨਕ ਅੱਗ ਲੱਗੀ ਸੀਗੀ, ਜਿਹਦੇ ਵਿੱਚ ਕਈ ਹਿਸਾਬ ਦੇ ਨਾਲ ਆਪਾਂ ਲਾਈਏ ਤੇ ਸੌਵਾਂ ਦੇ ਸੌ ਕਿੱਲੇ ਜਿਹੜੇ ਆ ਉਹ ਅੱਗ ਦੀ ਭੇਟ ਚੜ੍ਹ ਗਏ। ਹਵਾ ਵੀ ਇੰਨੀ ਤੇਜ਼ ਸੀਗੀ ਤੇ ਅੱਗ ਵੀ ਇੰਨੀ ਜ਼ਿਆਦਾ ਸੀਗੀ, ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਉਹਨਾਂ ਤੋਂ ਵੀ ਕਾਬੂ ਜਿੰਨਾ ਕੁ ਹੋਇਆ ਉਹਨਾਂ ਨੇ ਵਿਚਾਰਿਆਂ ਨੇ ਕੀਤਾ। ਬਾਕੀ ਆ ਤੁਸੀਂ ਦੂਰ ਦੂਰ ਤੱਕ ਦੇਖੋ, ਬੜੀ ਦੂਰ ਦੂਰ ਤੱਕ ਅੱਗ ਹੀ ਅੱਗ ਤੁਹਾਨੂੰ ਦੇਖੋ, ਸੜਿਆ ਹੋਇਆ ਸਾਰਾ ਅਨਾਜ ਜਿੰਨਾ ਵੀ ਆ। ਇਹ ਜਿਨ੍ਹਾਂ ਦੀ ਘਰਾਂ 'ਚ ਜਾਣਾ ਸੀਗਾ, ਕਈਆਂ ਦੀ ਭੁੱਖ ਮਿਟਾਉਣੀ ਸੀ ਇਸ ਅਨਾਜ ਨੇ, ਪਰ ਅੱਗ ਨੇ ਕਹਿਰ ਇੰਨਾ ਮਚਾਇਆ ਕਿ ਆ ਵੇਖੋ ਤੁਸੀਂ, ਆਹ ਦਰਖਤ ਜਿਹੜੇ ਸੜਕ ਦੇ ਨਾਲ ਨਾਲ ਸਾਰੇ ਦਰਖਤ ਸੜ ਗਏ। ਤੇ ਆ ਵੇਖੋ, ਆਹ ਵੱਡਾ ਰੋਡ ਆ ਆਪਣਾ ਜੀਰੇ ਵਾਲਾ, ਜੀਰੇ ਤੋਂ ਮਖੂ ਨੂੰ ਜਿਹੜਾ ਰੋਡ ਜਾਂਦਾ, ਬਿਲਕੁਲ ਜੀਰੇ ਦੇ ਕੋਲ ਹੀ ਆ, ਦੋ ਤਿੰਨ ਕਿਲੋਮੀਟਰ ਤੇ ਆ ਸਾਰਾ ਮੈਂ ਤੁਹਾਨੂੰ ਦਿਖਾ ਰਿਹਾ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿੰਨਾ ਵੀ ਕਹਿ ਲਈਏ ਓਨਾ ਹੀ ਥੋੜ੍ਹਾ ਆ। ਤੇ ਇੱਕ ਅੱਜ ਸਵੇਰੇ ਵੀਡੀਓ ਵੀ ਮੈਂ ਵੇਖੀ ਸੀ, ਜਿਹਦੇ ਵਿੱਚ ਇੱਕ ਵਿਚਾਰਾ ਬੰਦਾ ਉਹ ਵੀ ਝੁਲਸ ਗਿਆ, ਸੜ ਗਿਆ ਸੀਗਾ ਤੇ ਮੋਟਰਸਾਈਕਲ ਨੂੰ ਅੱਗ ਲੱਗੀ ਸੀ। ਇੱਕ ਨੂੰ ਤਾਂ ਵਿਚਾਰੇ ਨੂੰ ਜੀਰੇ ਲੈ ਗਏ ਸੀ ਤੇ ਦੂਜਾ ਜਿਹੜਾ ਉਹ ਮੌਕੇ ਤੇ ਹੀ ਪੂਰਾ ਹੋ ਗਿਆ ਸੀਗਾ, ਕਿਉਂਕਿ ਉਹ ਸਾਰਾ ਸੜ ਗਿਆ ਸੀਗਾ। ਤੇ ਇਸ ਭਿਆਨਕ ਅੱਗ ਨੇ ਇੰਨਾ ਕਹਿਰ ਵਰਤਾਇਆ, ਇੰਨਾ ਕਹਿਰ ਵਰਤਾਇਆ, ਬੜਾ ਮਨ ਨੂੰ ਦੁੱਖ ਹੋਇਆ ਵੇਖ ਕੇ। ਆ ਵੇਖੋ, ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਇਹਨਾਂ ਵਿਚਾਰਿਆਂ ਜਿਨ੍ਹਾਂ ਦੀਆਂ ਜ਼ਮੀਨਾਂ ਸੀਗੀਆਂ, ਇਹਨਾਂ ਦੀਆਂ ਬੜੀਆਂ ਆਸਾਂ ਸੀਗੀਆਂ ਇਸ ਅਨਾਜ ਤੇ, ਇਸ ਕਣਕ ਤੇ, ਵੀ ਚਲੋ ਕਣਕ ਪੱਕੇਗੀ ਤੇ ਅਸੀਂ ਕੁਝ ਲੈਣਾ ਦੇਣਾ ਲਾਵਾਂਗੇ, ਕੁਝ ਆਪਣਾ ਗਾਂਹ ਕਾਰੋਬਾਰ ਤੋਰਾਂਗੇ। ਪਰ ਦੇਖੋ, ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਇੰਨੀ ਹਵਾ ਤੇਜ਼। ਤੇ ਆਹ ਤੁਹਾਨੂੰ ਦੇਖੋ, ਜਿਹੜੇ ਵਿਚਾਰੇ ਕਈ ਆਏ ਹੋਏ ਨੇ ਅਨਾਜ ਇਕੱਠਾ ਕਰਨ ਵਾਸਤੇ, ਵੀ ਚਲੋ ਕਹਿੰਦੇ ਵੀ ਹੈ ਤਾਂ ਭਾਵੇਂ ਸੜਿਆ ਹੀ ਆ, ਪਰ ਫੇਰ ਵੀ ਅਸੀਂ ਪਸ਼ੂਆਂ ਨੂੰ ਪਾ ਲਾਂਗੇ। ਤੇ ਵੈਸੇ ਚਲੋ ਠੀਕ ਆ, ਅਨਾਜ ਦੀ ਜਿਹੜੀ ਬੇਕਦਰੀ ਅ, ਭਾਵੇਂ ਭੁੱਜਿਆ ਹੀ ਆ, ਪਰ ਪੈਲੀ ਦੇ ਵਿੱਚ ਤਾਂ ਪਿਆ ਹੀ ਸੀ। ਚਲੋ ਜੇ ਇਕੱਠਾ ਕਰਦੇ ਪਏ ਨੇ, ਇਹਨਾਂ ਦੀ ਮਿਹਨਤ ਆ ਭਾਈ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਕਹਿਣ ਦੀ ਗੱਲ ਨਹੀਂ। ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵਾਂ, ਅਪੀਲ ਕਰਦਾ ਹੱਥ ਜੋੜ ਕੇ ਵੀ ਜਿੰਨਾ ਜਿੰਨਾ ਵਿਚਾਰਿਆਂ ਦੀਆਂ ਸ- ਕਣਕਾਂ ਸੜੀਆਂ ਨੇ, ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇ, ਆਪਾਂ ਪੂਰਾ ਨੁਕਸਾਨ ਤਾਂ ਚਲੋ ਨਹੀਂ ਭਰ ਸਕਦੇ ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਆ, ਤੇ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਮਾਲੀ ਸਹਾਇਤਾ ਕੀ ਜ਼ਰੂਰ ਕੀਤੀ ਜਾਵੇ। ਤੇ ਹੋਰ ਵੀ ਜਿਹੜੇ ਐਨ ਆਰ ਆਈ ਵੀਰ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਵੀਰੋ ਵੇਖੋ, ਇਹ ਜਿਹੜਾ ਇੰਨਾ ਇਹਨਾਂ ਵਿਚਾਰਿਆਂ ਦਾ ਨੁਕਸਾਨ ਹੋਇਆ ਵਾ, ਤੇ ਇਹਨਾਂ ਦੀ ਕੋਈ ਨਾ ਕੋਈ ਜ਼ਰੂਰ ਮਾਲੀ ਮਦਦ ਕੀਤੀ ਜਾਵੇ, ਤੇ ਜਿੰਨੇ ਜੋਗੇ ਹੋਈਏ ਆਪਾਂ ਮਦਦ ਕਰ ਸਕਦੇ ਹਾਂ ਇਹਨਾਂ ਦੀ, ਕਿਉਂਕਿ ਜਿਹੜਾ ਘਾਟਾ ਹੈ ਉਹ ਆਪਾਂ ਕਦੇ ਵੀ ਪੂਰਾ ਨਹੀਂ ਕਰ ਸਕਦੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ। ਇਹ ਬਿਲਕੁਲ ਜੀਰੇ ਦੇ ਨਾਲ ਆ ਤੇ ਥੋੜੀ ਦੂਰੀ ਤੇ ਦੇਖੋ ਤੂੰ ਸਾਰਾ ਬਹੁਤ ਜਿਹੜਾ ਮੰਜ਼ਰ ਆ, ਬਹੁਤ ਭਿਆਨਕ ਮੰਜ਼ਰ ਆ। ਦੇਖੋ ਬੜੀ ਦੂਰ ਦੂਰ ਤੱਕ ਜਿਹੜੀ ਕਣਕ ਆ ਉਹ ਸਾਰੀ ਸੜੀ ਹੋਈ ਨਜ਼ਰ ਆ ਰਹੀ ਆ, ਤੇ ਇੰਨੀ ਜ਼ਿਆਦਾ ਜਿਹੜੀ ਤਬਾਹੀ ਹੋਈ ਆ ਇਹ ਕਹਿਣ ਤੋਂ ਪਰੇ ਆ ਬਾਈ। ਬੜਾ ਦੁੱਖ ਹੋਇਆ ਇਸ ਗੱਲ ਦਾ।